ਬਾਬਾ ਜੀ, ਇੱਕ ਸਵਾਲ ਮੇਰੇ ਜ਼ਿਹਨ ਵਿੱਚ ਬਹੁਤ ਦੇਰ ਤੋਂ ਆ ਰਿਹਾ, ਮੈਂ ਪੁੱਛਾਂ ਨਾ ਤੇ ਇਹ ਬੇਮਾਨੀ ਹੈ ਤੁਹਾਡੇ ਨਾਲ ਗੱਲ ਕਰਨਾ। ਅੱਜ ਜਿਹੜੇ ਜਾਣਕਾਰ ਲੋਕ ਨੇ, ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਭਾਈ ਕਨ੍ਹਈਆ ਜੀ ਬਿਰਧ ਘਰ ਦੇ ਕੋਲ ਉਹ ਸਾਰੀਆਂ ਅਪਰੂਵਲਾਂ ਨੇ ਜਿਹੜੀਆਂ ਕਿ ਇਹ ਭਾਰਤ ਸਰਕਾਰ ਜਿਹੜਾ ਹੈ ਨਾ ਚਾਹੁੰਦੀ ਹੈ ਕਿ ਇੱਕ ਐਨ ਜੀ ਓ ਕੋਲ ਹੋਣੀਆਂ ਚਾਹੀਦੀਆਂ ਨੇ। ਤੁਹਾਡਾ ਐਕਸਪੀਰੀਅੰਸ ਦੱਸੋ ਕਿ ਉਹਦਾ ਇਹ ਕਿਤਨਾ ਕੁ ਯੂਜ਼ ਹੋ ਰਿਹਾ ਔਰ ਕਿਤਨਾ ਕੁ ਉਹਦੇ ਤੋਂ ਤੁਹਾਨੂੰ ਫਾਇਦਾ ਹੋਇਆ ਹੈ ਔਰ ਕਿਤਨਾ ਕੁ ਕੰਪਨੀਆਂ ਸਹਿਯੋਗ ਕਰ ਰਹੀਆਂ ਔਰ ਕਿਤਨਾ ਕੰਪਨੀਆਂ ਨੂੰ ਨੂੰ ਕਰਨਾ ਚਾਹੀਦਾ ਹੈ।
ਮੈਂ ਮੈਨੇਜਰ ਸਾਹਿਬ, ਤੁਸੀਂ ਬਹੁਤ ਹੀ ਕੀਮਤੀ ਸਵਾਲ ਪੁੱਛਿਆ ਹੈ। ਇਹ ਅਸਲ ਵਿੱਚ ਗੱਲ ਇਸ ਤਰ੍ਹਾਂ ਵਾ ਵੀ ਇਹ ਇਹ ਜਿਹੜੀਆਂ ਅਪਰੂਵਲਾਂ ਵਾ, ਪਹਿਲੀ ਤੇ ਗੱਲ ਹੈ ਵੀ ਲੋਕਾਂ ਨੂੰ ਅਜੇ ਪਤਾ ਹੀ ਨਹੀਂ। ਆਹ ਹੁਣ ਇੱਕ ਤੁਸੀਂ ਉਹ ਉਹ ਜਿਹੜਾ ਤੁਹਾਡਾ ਮਿੱਤਰ ਸੀ, ਉਹ ਆਂਦਾ ਹੈ ਵੀ ਏਟੀਜੀ ਦੇ ਥਰੂ ਸਾਨੂੰ ਕੋਈ ਐਗਜ਼ੈਂਪਸ਼ਨ ਮਿਲੂਗੀ।
ਹੂੰ ਹੂੰ
ਉਹਨੂੰ ਪਤਾ ਹੀ ਨਹੀਂ ਇਹ ਗੱਲ ਦਾ ਵੀ ਉਹ ਪੰਜਾਹ। ਫਿਰ ਜਿਹੜੇ ਜਿਹੜੇ ਸੀਏ ਆ ਇਹੋ ਜਿਹੇ ਬੰਦਿਆਂ ਦੇ, ਉਹ ਵੀ ਚਾਹੁੰਦੇ ਆ ਵੀ ਅਸੀਂ ਆਪਣੀਆਂ ਪਰਚੀਆਂ ਕੱਟ ਕੇ ਤੇ ਇਹ ਵੀ ਪੈਸੇ ਅਸੀਂ ਖਾ ਲਈਏ, ਜਿਹੜੀਆਂ ਜਿਹੜੀਆਂ ਸੰਸਥਾਵਾਂ ਨੂੰ ਜਾਣੇ ਹੁੰਦੇ।
ਹੂੰ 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 ਹੂੰ
ਇਸ ਕਰਕੇ ਸਾਡੇ ਕੋਲ ਬਾਰਾਂ A, A T G, F C R A, Ministry of Home Affair, NITI Aayog, C S R one, L I E L, ਇਹ ਜਿਹੜੇ ਇਹ ਜਿਹੜੀਆਂ ਜਿੰਨੀਆਂ ਵੀ ਅਪਰੂਵਲਾਂ ਵਾ, ਇਹ ਸਾਰੀਆਂ ਭਾਰਤ ਸਰਕਾਰ ਵੱਲੋਂ ਜਿਹੜੀਆਂ ਮਨਜ਼ੂਰ ਸ਼ੁਦਾ।
ਹੂੰ ਹੂੰ ਇਹ ਹੈ।
ਇਹ ਸਾਰੀਆਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ, ਭਾਈ ਕਨ੍ਹਈਆ ਜੀ ਦੀ, ਉਹਨਾਂ ਦੀ ਕਿਰਪਾ, ਗੁਰੂ ਰਾਮਦਾਸ ਜੀ ਦੀ ਕਿਰਪਾ, ਜਿਨ੍ਹਾਂ ਦੇ ਜਿਨ੍ਹਾਂ ਦੀ ਨਗਰੀ ਦੇ ਵਿੱਚ ਉਹ ਆਸ਼ਰਮ ਆ। ਤੇ ਮਤਲਬ ਅਸੀਂ ਹੁਣ ਗੁਰੂ ਘਰ ਹੀ ਬੈਠੇ ਹਾਂ ਇੱਥੇ ਆਪਣੇ ਸੀਸਗੰਜ ਸਾਹਿਬ ਚਾਂਦਨੀ ਚੌਕ ਦੇ ਵਿੱਚ। ਇਹ ਮੈਂ ਇਹਨਾਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਜੀ, ਜਿਹੜਾ ਇਹ ਹੈਗਾ ਵਾ ਐਫ ਸੀ ਆਰ ਏ ਨਹੀਂ, ਸੀ ਐਸ ਆਰ ਵਨ, ਇਹ ਜਿਹੜਾ ਵਾ ਇਹਦੇ ਵਿੱਚ ਜਿਹੜੇ ਪੰਜ ਸੌ ਕਰੋੜ ਤੋਂ ਉੱਤੇ ਦੀ ਕੰਪਨੀ ਹੁੰਦੀ ਆ, ਉਹਦੇ ਕੋਲ ਉੱਤੇ ਜਿੰਨਾ ਵੀ ਪੈਸਾ ਹੋਵੇ, ਉਹਦਾ ਸਰਕਾਰ ਦੋ ਪਰਸੈਂਟ ਜਿਹੜਾ ਵਾ ਉਹ ਵੱਖਰਾ ਉਹ ਪ੍ਰੋਫਿਟ ਕਰਦੀ ਹੈ ਕੱਢ ਕੇ, ਤੇ ਉਹ ਆਂਦੀ ਆ ਵੀ ਤੁਸੀਂ ਇਹ ਪੈਸਾ ਜਾਂ ਤੇ ਪ੍ਰਧਾਨ ਮੰਤਰੀ ਰਿਲੀਫ ਫੰਡ 'ਚ ਪਾਓ, ਦੇਣਾ ਹੀ ਦੇਣਾ, ਇਹਨੂੰ ਇਹਨੂੰ ਕਿਸੇ ਕੀਮਤ ਤੇ ਉਹ ਇੱਕ ਰੁਪਈਆ ਨਹੀਂ ਖਾ ਸਕਦੇ।
ਉਹਦੇ ਨੈਟ ਪ੍ਰੋਫਿਟ ਦਾ ਦੋ ਪਰਸੈਂਟ ਦੇਣਾ ਹੀ, ਮਤਲਬ ਦੇਣਾ ਦੇਣਾ ਕੱਢਣਾ ਕੱਢਣਾ ਜ਼ਰੂਰੀ ਹੈ।
ਜੇ ਉਹ ਕੋਈ ਕੋਈ ਬੰਦਾ ਗਲਤੀ ਕਰਦਾ ਇਹੋ ਜਿਹੀ, ਤੇ ਉਹਨੂੰ ਇਹਦੀ ਦਸ ਸਾਲ ਦੀ ਪ੍ਰੋਵੀਜ਼ਨ ਸਜ਼ਾ ਵੀ ਆ, ਕੋਈ ਐਵੇਂ ਨਹੀਂ ਗੀ।
ਹੂੰ ਹੂੰ ਹੂੰ
ਉਹਨਾਂ ਪੂਰਾ ਆਪਣਾ ਡੰਡਾ ਵੀ ਰੱਖਿਆ ਕਰ। ਪਰ ਉਹ ਆਂਦੇ ਵੀ ਜੇ ਤੁਸੀਂ ਕੋਈ ਸੰਸਥਾ ਜਿਹੜੀ ਜਿਹਦੇ ਕੋਲੇ ਅਪਰੂਵਲਾਂ ਹੈਗੀਆਂ, ਜਿਹਦੇ ਕੋਲ ਸੀ ਐਸ ਆਰ ਵਨ ਹੈਗਾ, ਉਹ ਮਤਲਬ ਜਿਹੜਾ ਵਾ ਉਹ ਸਾਡੇ ਨਾਲ ਕੰਟੈਕਟ ਕਰਨ ਤੇ ਉਹਨਾਂ ਨੂੰ ਇਹ ਪੈਸੇ ਦੇਈਏ।
ਹੂੰ
ਇਸ ਕਰਕੇ ਇਹਦੇ ਵਾਸਤੇ ਬਹੁਤ ਵੱਡਾ ਜਿਹੜਾ ਵਾ ਤੁਹਾਡਾ ਵੀ ਯੋਗਦਾਨ ਆ। ਹੋਰ ਵੀ ਮੇਰੇ ਨਾਲ ਜਿਹੜੀਆਂ ਲੱਗੀਆਂ, ਮੇਰੇ ਨਾਲ ਦੀਆਂ ਰੂਹਾਂ, ਮੈਂ ਹਰ ਬੰਦੇ ਨੂੰ ਜਿਹੜਾ ਤਾਂ ਨਹੀਂ ਮੈਂ ਟ੍ਰੇਨਡ ਕਰ ਸਕਦਾ। ਮੈਂ ਕੁਝ ਬੰਦੇ ਵਿੱਚੋਂ ਜਿਹੜੇ ਤੁਹਾਡੇ ਵਰਗਿਆਂ ਨੂੰ, ਜਿਹੜੇ ਜਿਹੜੇ ਇਸ ਚੀਜ਼ ਨੂੰ ਸਮਝਦੇ ਸੀ, ਉਹਨਾਂ ਬੰਦਿਆਂ ਨਾਲ ਮੈਂ ਸਾਂਝੀ ਕੀਤੀ ਆ। ਹੁਣ ਇਸ ਵੇਲੇ ਸਾਡੀ ਟੀਮ ਦੇ ਜਿਹੜੇ ਛੇ ਸੱਤ ਬੰਦੇ ਆ, ਉਹ ਕੰਮ ਕਰ ਰਹੇ ਆ। ਮੈਨੂੰ ਬ- ਪੂਰੀ ਉਮੀਦ ਆ ਵੀ ਅੱਜ ਤੱਕ ਸਾਨੂੰ ਸਤੀਆ ਸਾਹਿਬ ਹੋਰਾਂ ਨੇ ਸੀ ਐਸ ਆਰ ਦੇ ਥਰੂ ਜਿਹੜੀ ਸਾਡੀ ਮਦਦ ਕੀਤੀ, ਹਿੰਦੁਸਤਾਨ ਪੈਟਰੋਲੀਅਮ ਵਾਲਿਆਂ ਨੇ ਸਾਡੀ ਮਦਦ ਕੀਤੀ।
ਹੂੰ।
ਇਹਦੇ ਤੋਂ ਇਲਾਵਾ ਜਿਹੜਾ ਵਾ ਸੇਤੀਆ ਸਾਹਿਬ ਜਿਹੜੇ ਅਹ, ਅਹ, ਉੱਥੇ ਮੁਕਤਸਰ ਸਾਹਿਬ ਆ, ਜਿਨ੍ਹਾਂ ਦੀ ਪੇਪਰ ਮਿਲ ਆ, ਉਹ ਇਹ ਤੇ ਰਾਈਸ ਮਿਲ ਵਾਲੇ ਆ, ਇਹ ਇਹ ਹਰਪਾਣਾ, ਉਹਨਾਂ ਨੇ ਸਾਨੂੰ ਉੱਥੋਂ ਮਸ਼ੀਨ ਲੈ ਕੇ ਦਿੱਤੀ ਆ ਅਹ, ਅਹ, ਕੱਪੜੇ ਧੋਣ ਵਾਲੀ।
ਰੁਪਾਨਾ ਰੁਪਾਨਾ ਪੇਪਰ। ਹੂੰ।
ਇਹਦੇ ਤੋਂ ਇਲਾਵਾ ਜਿਹੜਾ ਵਾ ਡੀਡੀ ਵਾਲਿਆਂ ਨੇ ਸਾਨੂੰ ਜਿਹੜੇ ਆ ਅੱਗੇ ਵੀ ਮ- ਮ- ਮਾਤਾਵਾਂ ਵਾਸਤੇ, ਜਿਹੜੀਆਂ ਮਾਤਾ ਸਾਡੇ ਕੋਲ, ਉਹਨਾਂ ਵਾਸਤੇ ਹਾਲ ਬਣਾ ਕੇ ਦਿੱਤਾ।
ਹੂੰ।
ਹੁਣ ਸਾਨੂੰ ਜਿਹੜਾ ਵਾ ਜਿਹਦੇ ਵਿੱਚ ਲੰਗਰ ਦਾ ਸਮਾਨ ਰੱਖਿਆ ਸੀ, ਉਹ ਸਾਰਾ ਚੋਣ ਡਿਆ ਸੀ, ਅਜੇ ਵੀ ਚੋਣ ਡਿਆ ਵਾ, ਪਰ ਉਹ ਜਿਹੜਾ ਵਾ ਉਹਦੇ ਵਾਸਤੇ ਲੈਂਟਰ ਪਾਤਾ। ਉਹ ਉਹਦੇ ਤਿੰਨ ਚਾਰ ਜਿਹੜੇ ਨਾਲ ਆ ਉਹ ਰੂਮ ਬਣ ਡਏ ਆ। ਹੁਣ ਅੱਧਾ ਕੁ ਥਾਂ ਦਾ ਜਿਹੜਾ ਉਹਦੇ ਵਿੱਚੋਂ ਉਹ ਵੀ ਰਹਿ ਗਿਆ, ਜਿਹਦੇ ਵਿੱਚ ਕੱਪੜੇ ਰੱਖਣੇ ਆ ਤੇ ਹੋਰ ਸਮਾਨ ਰੱਖਣਾ।